ਹਾਂਜੀ ਦੋਸਤੋ, ਪੈਂਤੀ ਲੱਖ ਵਾਲੀ ਸਕੈਮ ਕੁਈਨ ਕੌਰ ਪ੍ਰੀਤ ਤੇ ਹਾਲ ਹੀ ਵਿੱਚ ਹੀ ਉਹਦੇ ਐਕਸ ਨੇ ਮਨੀ ਲਾਂਡਰਿੰਗ ਦੇ ਕਾਰਨਾਂ ਤਹਿਤ ਕੇਸ ਦਰਜ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਕੌਰ ਪ੍ਰੀਤ ਦੀਆਂ ਮੁਸ਼ਕਲਾਂ ਬੇਹੱਦ ਵੱਧ ਚੁੱਕੀਆਂ ਨੇ ਤੇ ਇਹਨਾਂ ਦਾ ਹਰ ਤੀਸਰੇ ਹਫ਼ਤੇ ਦੁਬਈ ਟ੍ਰਿਪ ਦਾ ਪਲਾਨ ਹੁਣ ਪਾਸਪੋਰਟ ਜ਼ਬਤ ਹੋਣ ਦੇ ਕਾਰਨ ਰੁਕ ਸਕਦਾ ਹੈ। ਤੇ ਇਹ ਸਭ ਤੇ ਹੁਣ ਕੌਰ ਪ੍ਰੀਤ ਦਾ ਰਿਐਕਸ਼ਨ ਵੀ ਸਾਹਮਣੇ ਆ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਕੌਰ ਪ੍ਰੀਤ ਇਸ ਮੁੰਡੇ ਨਾਲ ਰਿਲੇਸ਼ਨ ਵਿੱਚ ਸੀ, ਪਰ ਫਿਰ ਇਹਨਾਂ ਦਾ ਬ੍ਰੇਕਅਪ ਹੋ ਗਿਆ ਅਤੇ ਉਸ ਤੋਂ ਬਾਅਦ ਇਹ ਮੁੰਡਾ ਮੀਡੀਆ ਦੇ ਸਾਹਮਣੇ ਆਉਂਦਾ ਹੈ ਅਤੇ ਦੱਸਦਾ ਹੈ ਕਿ ਕੌਰ ਪ੍ਰੀਤ ਜਿਹੜੇ ਮਹਿੰਗੇ ਮਹਿੰਗੇ ਕੱਪੜੇ ਪਾਉਂਦੀ ਆ ਤੇ ਜਿਹੜਾ ਦੁਬਈ ਟ੍ਰਿਪ ਦਾ ਜਿਹੜਾ ਖਰਚਾ ਹੁੰਦਾ ਹੈ, ਉਹ ਸਾਰੇ ਉਹਦੇ ਪੈਂਤੀ ਲੱਖ ਦੇ ਸਿਰ ਤੇ ਚੱਲਦਾ ਹੈ, ਜੋ ਕਿ ਉਹਨੇ ਸੱਚਾ ਪਿਆਰ ਸਮਝ ਕੇ ਕੌਰ ਪ੍ਰੀਤ ਨੂੰ ਦੇ ਛੱਡੇ ਸਨ। ਪਰ ਬਾਅਦ ਚ ਉਹਨੂੰ ਅਹਿਸਾਸ ਹੁੰਦਾ ਹੈ ਕਿ ਜਿਸ ਨੂੰ ਉਹ ਪਿਆਰ ਚਾਹੁੰਦਾ ਸੀ, ਉਹ ਤਾਂ ਉਹਨੂੰ ਜ਼ਿੰਦਗੀ ਦਾ ਤਜਰਬਾ ਦੇ ਗਈ ਅਤੇ ਹੁਣ ਫਿਰ ਹਾਲੀਆ ਵਿੱਚ ਉਸਨੇ ਕੌਰ ਪ੍ਰੀਤ ਤੇ ਮਨੀ ਲਾਂਡਰਿੰਗ ਦਾ ਕੇਸ ਦਰਜ ਕਰਵਾ ਦਿੱਤਾ ਹੈ। ਤੇ ਹੁਣ ਪਰਚਾ ਪੈਣ ਦੇ ਬਾਅਦੋਂ ਕੌਰ ਪ੍ਰੀਤ ਨੇ ਸਟੋਰੀ ਪਾਈ, ਜੋ ਮੇਰਾ ਕਰੀਅਰ ਬਰਬਾਦ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ, ਉਹਨੂੰ ਇਹ ਨਹੀਂ ਪਤਾ ਕਿ ਕਿਸੇ ਦੇ ਸਿਰ ਤੇ ਨਾਮ ਨਹੀਂ ਬਣਦਾ। ਬਾਕੀ ਰਹੀ ਗੱਲ ਕੋਰਟ ਦੀ, ਤਾਂ ਇਹ ਵੀ ਕੋਈ ਪ੍ਰੋਬਲਮ ਨਹੀਂ, ਟੈਨਸ਼ਨ ਮਿੱਤਰਾਂ ਨੂੰ ਹੈ ਨਹੀਂ। ਤੇ ਆਓ ਹੁਣ ਸਰੋਤਿਆਂ ਦੇ ਇਸ ਬਾਰੇ ਕੀ ਵਿਚਾਰ ਆ, ਉਹ ਵੀ ਆਪਾਂ ਵੇਖਦੇ ਹਾਂ। ਤਾਂ ਇੱਕ ਯੂਜ਼ਰ ਕਮੈਂਟ ਕਰਦੇ ਨੇ, ਪਹਿਲੀ ਕੁੜੀ ਦੇਖੀ ਮੈਂ ਜਿਹਨੇ ਇੰਡੀਆ 'ਚ ਰਹਿ ਕੇ ਪੈਂਤੀ ਲੱਖ ਮਾਰ ਲਿਆ, ਅਸੀਂ ਡੈਸ਼ ਇੱਥੇ ਦਿਹਾੜੀਆਂ ਲਗਾ ਰਹੇ ਬਾਹਰ। ਅਤੇ ਇੱਕ ਹੋਰ ਯੂਜ਼ਰ ਲਿਖਦੇ ਨੇ, ਹੁਣ ਦੋ ਕਰੋੜ ਦੀ ਤਿਆਰੀ ਹੈ। ਅਤੇ ਇਸੇ ਦੌਰਾਨ ਇੱਕ ਯੂਜ਼ਰ ਨੇ ਲਿਖਿਆ, ਦਿਲ ਜਿਹਾ ਨਹੀਂ ਲਾਉਂਦੀ ਪੈਂਤੀ ਲੱਖ ਤੋਂ ਬਿਨਾਂ। ਤੇ ਹੁਣ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਇਸ ਗੱਲ ਦਾ ਜਵਾਬ ਕਮੈਂਟ ਜ਼ਰੂਰ ਜਾਂਦੇ ਸਾਡੇ ਨੂੰ ਲਾਈਕ ਕਰ ਦਿਓ ਅਤੇ ਸਾਡੇ ਚੈਨਲ ਨਿਊਜ਼ ਫੂਡ ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।